ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੇ ਹਰ ਸੰਗਤ ਜੀਓ, ਛੇ ਫਰਵਰੀ ਉੱਨੀ ਸੌ ਸੱਤਰ ਧਰਮ ਸੰਮੇਲਨ ਦਿੱਲੀ, ਉਹ ਧਰਮ ਸੰਮੇਲਨ ਦੇਖਣ ਦਾ ਸਾਨੂੰ ਮੌਕਾ ਮਿਲਿਆ ਸੀ। ਉਦੋਂ ਕੋਈ ਮੇਰੀ ਉਮਰ ਦਸ ਬਾਰਾਂ ਸਾਲ ਦੀ ਸੀ। ਅਸੀਂ ਇੱਕ ਦਿਨ ਪਹਿਲਾਂ ਚੱਲ ਗਏ ਪੰਜ ਫਰਵਰੀ ਨੂੰ, ਸੱਤ ਅੱਠ ਵਜੇ ਉੱਥੇ ਦਿੱਲੀ ਪਹੁੰਚੇ, ਰਾਮਲੀਲਾ ਗਰਾਊਂਡ। ਲੰਗਰ ਪਾਣੀ ਛਕਿਆ। ਅਸੀਂ ਦੋ ਤਿੰਨ ਬੰਦੇ ਸੀ, ਮਾਤਾ ਪਿਤਾ ਤੇ ਤਿੰਨੇ ਜਾਣੇ ਸੀ। ਜਾਨੂੰ ਹੋਰ ਥੋੜ੍ਹੀ ਦੇਰ ਬਾਅਦ ਇੱਕ ਦੋ ਬੰਦੇ ਹੋਰ ਆ ਗਏ, ਤਾਂ ਹੁੰਦੇ ਦਸ ਬਾਰਾਂ ਬੰਦੇ ਹੋ ਗਏ। ਬੈਠੇ ਸੀ। ਸੱਚੇ ਪਾਤਸ਼ਾਹ ਜੀ ਕਾਰ ਦੇ ਵਿੱਚ ਆਏ। ਕਾਰ 'ਚ ਆਏ, ਸਾਨੂੰ ਸਾਰਿਆਂ ਨੇ, ਅਸੀਂ ਸਾਰਿਆਂ ਨੇ ਨਮਸਕਾਰ ਕੀਤੀ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਪਾਤਸ਼ਾਹ ਜੀ ਦਾ ਹੁਕਮ ਹੋਇਆ ਵੀ ਸਾਰੇ ਲਾਈਨ ਵਿੱਚ ਖੜ੍ਹੇ ਹੋ ਜਾਓ। ਅਸੀਂ ਸਾਰੇ ਲਾਈਨ ਵਿੱਚ ਖੜ੍ਹੇ ਹੋ ਗਏ। ਫਿਰ ਨਾਜਰ ਸਿੰਘ ਨੂੰ ਆਵਾਜ਼ ਮਾਰੀ, ਨਾਜਰ ਸਿੰਘ ਡੱਬਾ ਲਿਆਓ। ਨਾਜਰ ਸਿੰਘ ਡੱਬਾ ਲੈ ਕੇ ਆਇਆ। ਉਹ ਡੱਬਾ ਖੋਲ੍ਹਿਆ ਗਿਆ। ਉਸ ਡੱਬੇ ਦੇ ਵਿੱਚੋਂ ਸ਼ਹਿਨਸ਼ਾਹ ਜੀ ਨੇ, ਸੱਚੇ ਪਾਤਸ਼ਾਹ ਨੇ ਆਪਣੇ ਹੱਥੀਂ ਸਾਨੂੰ ਸਾਰਿਆਂ ਨੂੰ ਬਿੱਲੇ ਦਿੱਤੇ। ਸਾਰੇ ਅਸੀਂ ਇੱਦਾਂ ਹੱਥ ਕਰਕੇ ਬੁੱਕ ਕਰਕੇ ਖੜ੍ਹੇ ਸੀ ਅਤੇ ਸਾਡੇ ਹੱਥਾਂ ਵਿੱਚ ਆਪ ਸ਼ਹਿਨਸ਼ਾਹ ਜੀ ਨੇ ਉਹ ਬਿੱਲੇ ਸਾਨੂੰ ਦਿੱਤੇ ਅਤੇ ਹੁਕਮ ਕੀਤਾ ਤੁਸੀਂ ਆਪਣੀ ਇੱਥੇ ਛਾਤੀ ਲਗਾਉਣੇ ਹੈ, ਅਤੇ ਨਾਲੇ ਹੀ ਇਹ ਵੀ ਬਚਨ ਕੀਤਾ, ਤੁਹਾਨੂੰ ਕੋਈ ਧਰਮ ਸੰਮੇਲਨ ਵਿੱਚੋਂ ਨਹੀਂ ਕੱਢ ਸਕਦਾ। ਦਰਸ਼ਨ ਕੀਤੇ ਮਹਾਰਾਜ, ਫਿਰ ਛੇਤੀ ਚਲ ਗਏ। ਉਸ ਧਰਮ ਸੰਮੇਲਨ ਦੇ ਪ੍ਰਧਾਨ ਵੀ ਸੱਚੇ ਪਾਤਸ਼ਾਹ ਜੀ ਸੀ। ਦੂਜੀ ਸਵੇਰ ਛੇ ਫਰਵਰੀ ਨੂੰ ਸੀਸਗੰਜ ਗੁਰਦੁਆਰਾ ਤੋਂ ਅੱਗੇ ਕੰਪਨੀ ਬਾਗ, ਉੱਥੇ ਸਾਰਿਆਂ ਨੇ ਇਕੱਠੇ ਹੋਣਾ ਸੀ, ਉੱਥੋਂ ਜਲੂਸ ਚੱਲਣਾ ਸੀ। ਅਸੀਂ ਉਸ ਟਾਈਮ 'ਤੇ ਜੋ ਟਾਈਮ ਦਿੱਤਾ ਗਿਆ ਸੀ ਉਸ ਟਾਈਮ 'ਤੇ ਪਹੁੰਚ ਗਏ। ਅਸੀਂ ਧੀਰਪੁਰ ਨਹੀਂ ਗਏ, ਸਾਡੀ ਮਾਸੀ ਉੱਥੇ ਰਹਿੰਦੀ ਸੀ ਗਾਂਧੀ ਨਗਰ, ਅਸੀਂ ਗਾਂਧੀ ਨਗਰ ਆ ਜਾਂਦੇ ਸੀ ਅਤੇ ਉਹ ਟਾਈਮ ਦੇ ਨਾਲ ਅਸੀਂ ਉੱਥੇ ਪਹੁੰਚ ਗਏ ਅਤੇ ਉੱਥੇ ਕੀ ਨਜ਼ਾਰਾ ਦੇਖਿਆ।
ਜਿੰਦਰ ਭੈਣ ਜੀ ਤੇ ਸ਼ਾਨ ਭੈਣ ਜੀ ਉਹਨਾਂ ਨੇ ਪੱਗਾਂ ਬੰਨ੍ਹੀਆਂ, ਪੰਜ ਪਿਆਰਿਆਂ ਵਿੱਚ ਸ਼ਾਮਲ ਸੀ। ਸੰਗਤ ਤਾਂ ਥੋੜ੍ਹੀ ਸੀ, ਪੰਜਾਹ ਸੱਠ ਬੰਦੇ ਹੋਣਗੇ ਸਿਰਫ। ਉਸ ਦੇ ਵਿੱਚ ਸਾਰਿਆਂ ਤੋਂ ਛੋਟਾ ਮੈਂ ਹੀ ਸੀ। ਉਹ ਜਿਹੜਾ ਨਜ਼ਾਰਾ ਦੇਖਿਆ ਉਹ ਭੁੱਲਦਾ ਨਹੀਂ ਹੈ। ਉਹ ਜਲੂਸ ਦੀ ਸ਼ਕਲ ਵਿੱਚ ਜਿਸਲੇ ਉੱਥੋਂ ਚੱਲੇ ਅਸੀਂ, ਤਿੰਨ ਤਿੰਨ ਦੀ ਲਾਈਨਾਂ ਵਿੱਚ ਦਾਰਾਂ ਬਣਾਤੀਆਂ। ਸੱਚੇ ਪਾਤਸ਼ਾਹ ਜੀ ਉਹਨੇ ਆਏ ਘੋੜੇ 'ਤੇ ਸਵਾਰ, ਜਿੱਥੇ ਉਹ ਚੋਲਾ ਉਹ ਪਿਆ ਸੀ ਜੇ ਪਿੱਛੇ ਸੱਤ ਰੰਗ ਦਾ ਨਿਸ਼ਾਨ ਤੇ ਮੋਹਰੇ ਲੱਗੀਆਂ ਸੀ, ਉਹ ਚੋਲਾ ਪਾਇਆ ਸੀ। ਘੋੜੇ 'ਤੇ ਸਵਾਰ ਇਸ ਤਰ੍ਹਾਂ ਤਾਜ ਲੱਗਾ ਸੀ। ਜਲੂਸ ਚੱਲ ਪਿਆ। ਉੱਥੋਂ ਕੰਪਨੀ ਬਾਗ ਤੋਂ ਰਾਮਲੀਲਾ ਗਰਾਊਂਡ ਤੱਕ ਪੈਦਲ ਹੀ ਆਉਣਾ ਸੀ, ਪੈਦਲ ਅਸੀਂ ਸਾਰੇ ਆਏ। ਸਾਹਿਬ ਸੱਚੇ ਪਾਤਸ਼ਾਹ ਜੀ ਕਦੀ ਮੋਹਰੇ, ਕਦੀ ਖੱਬੇ, ਕਦੀ ਸੱਜੇ, ਕਦੀ ਪਿੱਛੇ, ਇਸ ਤਰ੍ਹਾਂ ਚੱਕਰ ਲਗਾਉਂਦੇ ਆ ਰਹੇ ਸੀ। ਚਲੋ ਅਸੀਂ ਸਾਰੇ ਉਹ ਸਟੇਜ ਦੇਖੀ ਰਾਮਲੀਲਾ ਗਰਾਊਂਡ 'ਤੇ ਜਦੋਂ ਸ਼ਾਮ ਪਹੁੰਚ ਗਏ ਅਤੇ ਉਸ ਸਟੇਜ ਦੀ ਜਿਹੜੀ ਡਿਸਪਲਨ ਸੀ ਉਹ ਦੇਖਿਆ। ਸਰਕਾਰ ਵੀ ਬੈਠੀ ਸੀ, ਸਾਰੇ ਇੰਡੀਆ ਵਰਲਡ ਦੇ ਜਿੰਨੇ ਵੀ ਸੀ ਏਸ਼ੀਆ ਦੇ ਆਗੂ ਉਹ ਸਾਰੇ ਇਕੱਠੇ ਹੋਏ ਸੀ। ਸਾਹਿਬਾਂ ਨੂੰ ਦੋ ਮਿੰਟ ਦਾ ਟਾਈਮ ਪਹਿਲਾਂ ਮਿਲਿਆ। ਸਾਹਿਬ ਜੀ ਨੇ ਸੱਚੇ ਪਾਤਸ਼ਾਹ ਨੇ ਪੰਜ ਜੈਕਾਰੇ ਬਹੁਤ ਉੱਚੀ ਤਰ੍ਹਾਂ ਲਾਏ। ਉਸ ਸਾਹਿਬ ਦਾਸ ਨੇ ਅੱਖਾਂ ਨਾਲ ਦੇਖਿਆ ਨਜ਼ਾਰਾ, ਕੰਨਾਂ ਨਾਲ ਉਸ ਜੈਕਾਰੇ ਸੁਣੇ ਸੀ। ਮੇਰੇ ਜਿਹੜੇ ਇੱਥੇ ਇੱਕ ਬਿੱਲਾ ਲੱਗਾ ਸੀ, ਅਸੀਂ ਚਾਰ ਪੰਜ ਦਸ ਬੰਦੇ ਇੱਕ ਜਗ੍ਹਾ ਬੈਠੇ ਸੀ। ਮੈਂ ਜਾਣੀ ਕਿ ਇੱਕ ਸਿੱਖ ਆਇਆ, ਉਹ ਕਹਿੰਦਾ ਇਹ ਬਿੱਲਾ ਮੈਨੂੰ ਦੇ ਦੇ। ਮੈਂ ਕਿਹਾ ਮੈਂ ਤਾਂ ਇਹ ਦੇਣਾ ਨਹੀਂ ਭਾਈ, ਇਹ ਤਾਂ ਮੈਨੂੰ ਸੱਚੇ ਪਾਤਸ਼ਾਹ ਜੀ ਨੇ ਦਿੱਤਾ। ਮੈਂ ਜਿੱਥੇ ਵੀ ਜਾਵਾਂ ਉੱਥੇ ਉਹ ਮੇਰੇ ਮਗਰ, ਜਿੱਥੇ ਵੀ ਜਾਵਾਂ ਉੱਥੇ ਉਹ ਮੇਰੇ ਮਗਰ, ਉਹ ਖਹਿੜਾ ਨਾ ਛੱਡੇ। ਕਹਿੰਦਾ ਇਹ ਬਿੱਲਾ ਮੈਨੂੰ ਦੇ ਤੂੰ, ਮੈਂ ਦੇਵਾਂ ਨਾ। ਅਖੀਰ ਘੁੰਮ ਕੇ ਮੈਂ ਆਪਣੇ ਪਾਪਾ ਜੀ ਹੁਣਾਂ ਕੋਲ, ਬੀਜੀ ਹੁਣਾਂ ਕੋਲ ਆ ਗਿਆ। ਉੱਥੇ ਦਸ ਬਾਰਾਂ ਬੰਦੇ ਸਿੱਖ ਬੈਠੇ ਸੀ ਤੇ ਹੁਣ ਫਿਰ ਉੱਥੇ ਆ ਕੇ ਇਹੀ ਗੱਲ ਕੀਤੀ ਵੀ ਇਹ ਬਿੱਲਾ ਮੈਨੂੰ ਦੇ ਦੇ। ਤੇ ਪਾਪਾ ਜੀ ਹੁਣਾਂ ਨੇ ਕਹਿਣ ਕਿਹਾ ਵੀ ਤੂੰ ਦੇ ਦੇ ਇਹਨੂੰ। ਮੈਂ ਉਸੇ ਵੇਲੇ ਲਾ ਕੇ ਉਹਨੂੰ ਦੇ ਦਿੱਤਾ। ਚਲੋ ਉਹ ਦੋ ਮਿੰਟ ਦੇ ਵਿੱਚ ਜੈਕਾਰੇ ਲਾਏ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਫਿਰ ਅੱਧੇ ਘੰਟੇ ਬਾਅਦ ਫਿਰ ਸਾਹਿਬਾਂ ਨੂੰ ਦੋ ਮਿੰਟ ਫਿਰ ਮਿਲੇ। ਫਿਰ ਉਹ ਦੋ ਮਿੰਟ ਦੇ ਵਿੱਚ ਉਹ ਬਾਣੀ ਚੱਲੀ, ਸਮਾਪਤੀ ਹੋ ਗਈ ਸਾਰਾ ਬਿਹਾਰ ਦੀ। ਅਤੇ ਸਾਹਿਬ ਜਿਸਲੇ ਉੱਥੋਂ ਪੌੜੀਆਂ ਤੋਂ ਸਟੇਜ ਤੋਂ ਪੰਜੇ ਪੌੜੀਆਂ ਥਾਣੀ ਉਤਰ ਰਹੇ ਸੀ, ਮੈਂ ਨੱਠ ਕੇ ਫਿਰ ਮਹਾਰਾਜ ਜੀ ਦੇ ਕੋਲ ਚਲ ਗਿਆ।
ਸੁਸ਼ੀਲ ਮੁਨੀ ਤੇ ਸੱਚੇ ਪਾਤਸ਼ਾਹ ਜੀ ਬਰਾਬਰ ਤੁਰੇ ਜਾਂਦੇ ਤੇ ਮੈਂ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਤੁਰਿਆ ਜਾਂਦਾ ਤੇ ਬਚਨ ਬਿਲਾਸ ਕਰਦੇ। ਤੇ ਸੁਸ਼ੀਲ ਮੁਨੀ ਨੇ ਕਿਹਾ, ਸੱਚੇ ਪਾਤਸ਼ਾਹ ਸਾਡੇ ਟੈਂਟ ਵਿੱਚ ਚੱਲੋ। ਹਾਂ ਪਾਤਸ਼ਾਹ ਕਹਿੰਦੇ ਚਲੋ। ਇਹ ਮੈਂ ਗੱਲਾਂ ਉਹਨਾਂ ਦੀਆਂ ਬਚਨ ਬਿਲਾਸ ਸੁਣ ਰਿਹਾ ਸੀ। ਮੈਂ ਕਿਹਾ ਜਿਸਲੇ ਟੈਂਟ ਵਿੱਚ ਗਏ, ਮੈਂ ਵੀ ਟੈਂਟ ਵਿੱਚ ਚਲ ਗਿਆ। ਪਿੱਛੇ ਮੇਰੇ ਸੀ ਦਰਸ਼ਨ ਸਿੰਘ ਲਿਖਾਰੀ, ਉਸਨੇ ਮੈਨੂੰ ਫਿਰ ਬਾਹਰ ਕੱਢ ਦਿੱਤਾ। ਤੇ ਮੈਂ ਵੀ ਮੇਰੇ ਮਨ 'ਚ ਵੀ ਮੈਂ ਜਿਹੜੇ ਕਿ ਇੱਥੇ ਬਚਨ ਬਿਲਾਸ ਸੱਚੇ ਪਾਤਸ਼ਾਹ ਜੀ ਨੇ ਕਰਨੇ, ਮੈਂ ਉਹ ਸੁਣਨੇ ਆ। ਲੇਕਿਨ ਜਿਸ ਵੇਲੇ ਹੁਣ ਮੈਨੂੰ ਕਿਹਾ ਵੀ ਹੁਣ ਤੁਸੀਂ ਬਾਹਰ ਆ ਜਾਓ, ਮੈਂ ਬਾਹਰ ਆ ਗਿਆ, ਫਿਰ ਅੰਦਰ ਫਿਰ ਨਹੀਂ ਪਤਾ ਲੱਗਾ। ਇਹ ਛੇ ਫਰਵਰੀ ਦੀ ਗੱਲ ਸੀ, ਸੱਤ ਫਰਵਰੀ ਦੀ ਫੇਰ ਸੀ ਹੈਗੀ ਗੱਲ, ਉਹ ਵੀ ਰਾਤ ਦਾ ਸੀ। ਉਹ ਜਿਹੜੀ ਵੱਡੀ ਸਟੇਜ ਸੀ, ਉਹ ਫਿਰ ਵੱਡੀ ਸਟੇਜ 'ਤੇ ਨਹੀਂ ਸੀ, ਫਿਰ ਛੋਟੀ ਸਟੇਜ ਦੇ ਉੱਤੇ ਸਾਰੇ ਇਕੱਠੇ ਹੋ ਗਏ। ਪਰ ਉਸ ਦਿਨ ਥੋੜ੍ਹੇ ਜਿਹੇ ਜਿਹੜੇ ਸੰਤ ਮਹਾਤਮਾ ਸੀ, ਅਸੀਂ ਵੀ ਕੁਰਸੀਆਂ ਉੱਤੇ ਬੈਠੇ ਸੀ ਤੇ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਟਾਈਮ ਹੀ ਨਹੀਂ ਦਿੱਤਾ ਕਿਸੇ ਨੇ। ਜਿਸ ਲਈ ਟਾਈਮ ਨਹੀਂ ਦਿੱਤਾ, ਸੁਸ਼ੀਲ ਮੁਨੀ ਨੂੰ ਪਹਿਲਾਂ ਟਾਈਮ ਦਿੱਤਾ, ਦੂਜੀ ਵਾਰੀ ਉਹਨੂੰ ਫਿਰ ਟਾਈਮ ਦਿੱਤਾ ਗਿਆ। ਜਿਸ ਦੂਜੀ ਵਾਰੀ ਉਸ ਨੂੰ ਟਾਈਮ ਦਿੱਤਾ ਗਿਆ, ਸੁਸ਼ੀਲ ਮੁਨੀ ਜੀ ਨੇ ਇਹ ਗੱਲ ਕਹੀ, ਮੈਂ ਆਪਣਾ ਟਾਈਮ ਜਿਹੜਾ ਮਹਾਰਾਜ ਪੂਰਨ ਸਿੰਘ ਨੂੰ ਦਿੰਦਾ। ਫਿਰ ਉਹਦੇ ਟਾਈਮ ਤੋਂ ਸੱਚੇ ਪਾਤਸ਼ਾਹ ਜੀ ਨੇ ਉਸ ਸਾਰੀ ਬਾਣੀ ਉੱਥੇ ਜੋਤ ਪ੍ਰਵੇਸ਼, ਉਹ ਫਿਰ ਵੱਡੀ ਬਾਣੀ ਹੈਗੀ ਆ। ਫਿਰ ਉਹ ਸਾਰਾ ਦਾਸ ਨੇ ਦੇਖਿਆ, ਕਾਫੀ ਸਮਾਂ ਹੋ ਗਿਆ ਸੀ, ਫਿਰ ਸਮਾਪਤੀ ਹੋ ਗਈ। ਤੇ ਇਹ ਗੱਲਾਂ ਸੁਣ ਕੇ ਸਾਡੀ ਮਾਸੀ ਵੀ ਸਾਡੇ ਨਾਲ ਆ ਗਈ ਤੇ ਉਸਨੇ ਵੀ ਫਿਰ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਸਪਰਸ਼ ਕੀਤੇ, ਦਰਸ਼ਨ ਕੀਤੇ। ਤੇ ਫਿਰ ਅਸੀਂ ਇਸ ਤਰ੍ਹਾਂ ਮਾਲਕ ਦੀ ਰਹਿਮਤ ਦੇ ਕਿਰਪਾ ਦੇ ਪਾਤਰ ਬਣੇ, ਦਰਸ਼ਨ ਕੀਤੇ ਹਨ। ਤੇ ਉਸ ਤੋਂ ਬਾਅਦ ਫਿਰ ਪਾਤਸ਼ਾਹ ਜੀ ਚਲ ਗਏ, ਪਰ ਅਸੀਂ ਧੀਰਪੁਰ ਭਗਤ ਦਰਬਾਰ ਵਿੱਚ ਨਹੀਂ ਗਏ, ਫਿਰ ਅਸੀਂ ਰਾਤ ਨੂੰ ਮਾਸੀ ਦੇ ਘਰ। ਇਸ ਤਰ੍ਹਾਂ ਉਹ ਨਜ਼ਾਰਾ ਦੇਖਿਆ ਰਾਮਲੀਲਾ ਗਰਾਊਂਡ ਧਰਮ ਸਟੇਜ ਦੀ, ਜੋ ਸਭ ਤੋਂ ਵੱਡੀ ਸੀ ਤੇ ਬਹੁਤ ਸੋਹਣਾ ਲੱਗਾ ਸੀ ਉਹ। ਉਹ ਭੁੱਲਦਾ ਨਹੀਂ, ਹਰ ਵੇਲੇ ਚੇਤਾ ਰਹਿੰਦਾ ਉਹ ਨਜ਼ਾਰਾ। ਪਿਆਰੀ ਸੰਗਤ ਜੀਓ, ਬਚਨ ਕਰਦਿਆਂ ਕੋਈ ਭਟਕਟ ਬਚਨ ਨਿਕਲ ਗਿਆ ਹੋਵੇ, ਸੱਚੇ ਪਾਤਸ਼ਾਹ ਜੀ ਦੇ ਪਾਸੋਂ, ਫਿਰ ਸੰਗਤ ਦੇ ਪਾਸੋਂ ਮਾਫੀ ਮੰਗਦਾ। ਦਾਸ ਪੰਜ ਜੈਕਾਰੇ ਲਗਾਏਗਾ, ਪੰਜ ਜੈਕਾਰਿਆਂ ਦਾ ਸਾਥ ਦਿਓ। ਸੋ ਅੰਤ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।